ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਹਾਂ ਤੁਹਾਡਾ ਦੋਸਤ Bobby Singh. ਤਾਂ ਦੋਸਤੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਇੱਕ ਨਵੀਂ ਵੀਡੀਓ। ਤੇ ਅੱਜ ਦੋਸਤੋ ਆਪਾਂ ਬਣਾਵਾਂਗੇ ਮਟਰਾਂ ਵਾਲੇ ਚੌਲ। ਮਟਰਾਂ ਵਾਲੇ ਚੌਲ ਵੇਖਿਓ, ਮੈਂ 5 ਮਿੰਟ 'ਚ ਹੁਣੇ ਬਣਾ ਦਿੰਦੇ। ਤਾਂ ਤੁਸੀਂ ਵੀ ਮੇਰੇ ਨਾਲ ਕਰੋ ਟਰਾਈ। ਤੇ ਮਟਰ ਮੇਰੇ ਕੋਲ ਕੱਢੇ ਪਏ ਆ, ਬਸ ਹੁਣ ਮੈਂ ਸਰਦੀ ਬੜੀ ਅੱਜ ਤੇ ਅੱਜ ਛੁੱਟੀ ਵਾਲਾ ਦਿਨ ਆ, ਤੇ ਮੈਂ ਚੱਲ ਅੱਜ ਮਟਰਾਂ ਵਾਲੇ ਚੌਲ ਬਣਾਉਂਦੇ ਆ। ਤਾਂ ਕਰੀਏ ਫਿਰ ਸ਼ੁਰੂ ਆਪਾਂ, ਚਲੋ ਕਰਦੇ ਆ ਸ਼ੁਰੂ। ਦੋਸਤੋ, ਮੈਂ ਦਾਵਤ ਕੰਪਨੀ ਦੇ ਚੌਲ ਲਿੱਤੇ ਨੇ ਅੱਜ। ਇਹ ਬਾਸਮਤੀ ਚੌਲ ਨੇ, ਇਹ ਪੌਣ ਹੁੰਦੀ ਹੈ ਤੇ ਇੱਕ ਗਲਾਸ ਤਕਰੀਬਨ ਪੌਣਾ ਜਾਂ ਇੱਕ ਗਲਾਸ ਦੇ ਆਸ-ਪਾਸ ਚੌਲ ਲਵਾਂਗੇ। ਮੈਂ ਪੌਣਾ ਗਲਾਸ ਲਿੱਤਾ ਹੈ ਕਿਉਂਕਿ ਇਹ ਬਾਸਮਤੀ ਚੌਲ ਜਿਹੜੇ ਹੁੰਦੇ ਆ ਫੁੱਲ ਕੇ ਕਾਫੀ ਬਣ ਜਾਂਦੇ ਨੇ। ਤਾਂ ਤੁਸੀਂ ਦੇਖੋਗੇ ਚੌਲ ਬਹੁਤ ਸਾਫ਼ ਹੁੰਦੇ, ਇਹਨਾਂ ਨੂੰ ਚੁਗਣ ਦੀ ਲੋੜ ਨਹੀਂ ਹੁੰਦੀ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਦਾਣਾ ਵੀ ਵੇਖੋ ਇਹਦਾ, ਆਹ ਦੇਖੋ ਕਿੱਡੇ ਵਧੀਆ ਚੌਲ ਨੇ। ਤਾਂ ਦੋਸਤੋ, ਇਹਨਾਂ ਨੂੰ ਆਪਾਂ ਪਾਣੀ ਵਿੱਚ ਭਿਉਂ ਦੇਵਾਂਗੇ ਤਕਰੀਬਨ 10 ਕੁ ਮਿੰਟ ਵਾਸਤੇ। 10 ਮਿੰਟ ਭਿੱਜਣ ਨਾਲ ਹੋਊਗਾ ਚੌਲ ਵਧੀਆ ਭਿੱਜ ਜਾਂਦੇ ਨੇ ਅਤੇ ਚੌਲ ਵਧੀਆ ਬਣਦੇ ਨੇ, ਫੁੱਲਦੇ ਵਧੀਆ ਨੇ। ਤਾਂ ਦੋਸਤੋ, ਫਿਰ ਆਪਾਂ ਇੱਕ ਕੜਾਹੀ ਦੇ ਵਿੱਚ ਰਿਫਾਇੰਡ ਆਇਲ ਪਾਵਾਂਗੇ। ਜਦ ਤੱਕ ਰਿਫਾਇੰਡ ਆਇਲ ਗਰਮ ਹੁੰਦਾ ਹੈ, ਫਿਰ ਆਪਾਂ ਉਹਦੇ ਵਿੱਚ ਜੀਰਾ ਪਾ ਦੇਵਾਂਗੇ। ਬਾਕੀ ਇੱਕ ਲੌਂਗ ਵੀ ਮੈਂ ਪਾਵਾਂਗਾ। ਇੱਕ ਲੌਂਗ ਪਾਉਣ ਨਾਲ ਇਹ ਹੋਊਗਾ ਚੌਲਾਂ ਵਿੱਚ ਜਿਹੜੀ ਖੁਸ਼ਬੂ ਬਹੁਤ ਵਧੀਆ ਆਏਗੀ, ਨਾਲੇ ਚੌਲ ਬਹੁਤ ਸਵਾਦ ਬਣਦੇ ਲੌਂਗ ਨਾਲ। ਲੌਂਗ ਬਹੁਤ ਤੇਜ਼ ਹੁੰਦਾ ਵੈਸੇ, ਇੱਕ ਲੌਂਗ ਬਹੁਤ ਹੈ। ਹੁਣ ਆਪਾਂ ਦੋਸਤੋ ਇਹ 'ਚ ਅਦਰਕ ਕੱਟਿਆ ਹੋਇਆ ਪਾ ਦਾਂਗੇ। ਮੰਮੀ ਮੇਰੇ ਮੋਟਾ ਮੋਟਾ ਕੱਟਿਆ ਅਦਰਕ ਖਾਂਦੇ ਨੇ, ਤਾਂ ਮੈਂ ਮੋਟਾ ਪਾਇਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਵੀ ਕੱਟ ਕੇ ਪਾ ਦੇਵਾਂਗੇ। ਹੁਣ ਪਿਆਜ਼ ਅਤੇ ਅਦਰਕ ਜਦ ਤੱਕ ਭੁੱਜਦੇ ਨੇ, ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਇੱਕ ਜਾਂ ਦੋ ਹਰੀ ਮਿਰਚਾਂ ਤੁਸੀਂ ਪਾ ਸਕਦੇ ਹੋ। ਮੈਂ ਦੋ ਹਰੀ ਮਿਰਚਾਂ ਵਿੱਚ ਪਾਈਆਂ ਨੇ ਕਿਉਂਕਿ ਸਾਡੇ ਸਾਰੇ ਕਰਾਰਾ ਹੀ ਖਾਂਦੇ ਨੇ। ਤਾਂ ਦੋਸਤੋ, ਉਸ ਤੋਂ ਬਾਅਦ ਇੱਕ ਕੌਲੀ matar ਦੀ ਹੈਗੀ ਹੈ, ਉਹ matar ਮੈਂ ਧੋ ਕੇ ਵਿੱਚ ਪਾ ਦਿੱਤੇ ਨੇ। ਹੁਣ ਦੇਖੋ, ਮਟਰਾਂ ਨੂੰ ਜਦੋਂ ਪਾਉਣ ਤੋਂ ਬਾਅਦ ਉਹਦੇ ਵਿੱਚ ਆਪਾਂ ਤਕਰੀਬਨ ਪੌਣਾ ਕੁ ਚਮਚਾ ਲੂਣ ਦਾ ਪਾਵਾਂਗੇ। ਲੂਣ ਪਾਉਣ ਨਾਲ ਇਹ ਹੋਊਗਾ matar ਜਲਦੀ ਨਰਮ ਹੋ ਜਾਣਗੇ। ਮਟਰਾਂ ਨੂੰ ਪਹਿਲਾਂ ਜ਼ਿਆਦਾ ਰਿੰਨ੍ਹਣ ਦੀ ਲੋੜ ਨਹੀਂ। ਅਗਰ ਤੁਸੀਂ ਤੜਕੇ ਦੇ ਵਿੱਚ ਹੀ ਨਾਲ ਹੀ matar ਭੁੰਨ ਦਿੰਦੇ ਹੋ ਤਾਂ matar ਬੜੀ ਜਲਦੀ ਨਰਮ ਹੋ ਜਾਂਦੇ ਆ। ਉਸ ਤੋਂ ਬਾਅਦ ਅਸੀਂ ਇਹਨੂੰ ਢੱਕ ਦੇਵਾਂਗੇ। ਆਹ ਦੇਖੋ, ਚੌਲਾਂ ਨੂੰ ਦਰਅਸਲ ਆਪਾਂ ਦੂਜੇ ਪਾਣੀ ਨਾਲ ਫੇਰ ਧੋਣਾ ਹੈ। ਇਹ ਵੈਸੇ ਚੌਲ ਹੁੰਦੇ ਸਾਫ਼ ਹੀ ਨੇ, ਬਾਕੀ ਫਿਰ ਵੀ ਇਹਨਾਂ ਨੂੰ ਤੁਸੀਂ ਦੋ ਪਾਣੀ ਨਾਲ ਜ਼ਰੂਰ ਧੋਵੋ। ਉਸ ਤੋਂ ਬਾਅਦ ਦੋਸਤੋ, ਇਹਨਾਂ ਨੂੰ ਮਟਰਾਂ ਨੂੰ ਆਪਾਂ ਚਲਾਉਂਦੇ ਰਵਾਂਗੇ, ਹੌਲੀ ਹੌਲੀ ਹਿਲਾਈ ਜਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਵਾਦ ਅਨੁਸਾਰ ਆਪਾਂ ਲਾਲ ਮਿਰਚ ਪਾਵਾਂਗੇ, ਫਿਰ ਥੋੜ੍ਹਾ ਗਰਮ ਮਸਾਲਾ ਵੀ ਪਾ ਦੇਵਾਂਗੇ। ਮਸਾਲੇ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ।
ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਪਾਵਾਂਗੇ। ਜੇ ਪੌਣਾ ਗਲਾਸ ਸਾਡੇ ਚੌਲ ਨੇ ਤੇ ਆਪਾਂ ਇਹਦੇ ਵਿੱਚ ਤਕਰੀਬਨ 1.5 ਤੋਂ 1.75 ਗਲਾਸ ਦੇ ਆਸ-ਪਾਸ ਆਪਾਂ ਪਾਣੀ ਪਾਉਣਾ ਹੈ। ਜ਼ਿਆਦਾ ਪਾਣੀ ਪਾਵਾਂਗੇ ਅਗਰ ਚੌਲ ਘੇਪਾ ਬਣ ਜਾਂਦੇ ਨੇ, ਅਗਰ ਘੱਟ ਪਾਣੀ ਪਾਵਾਂਗੇ ਤਾਂ ਚੌਲ ਪੂਰੀ ਤਰ੍ਹਾਂ ਫੁੱਲਦੇ ਨਹੀਂ। ਆਹ ਦੋਸਤੋ, ਹੁਣ ਆਪਾਂ ਸਾਰੇ ਚੌਲ ਜਿਹੜੇ ਭਿਉਂ ਕੇ ਰੱਖੇ ਸੀ ਉਹ ਪਾ ਦੇਵਾਂਗੇ। ਤਾਂ ਉਸ ਤੋਂ ਬਾਅਦ ਅਸੀਂ ਚੌਲਾਂ ਦੇ ਨਾਲ ਇਹ ਜਿਹੜਾ ਬਾਕੀ ਪੌਣਾ ਗਲਾਸ ਰਹਿ ਗਿਆ ਸੀ ਉਹ ਵੀ ਆਪਾਂ ਚੌਲਾਂ ਦੇ ਨਾਲ ਹੀ ਪਾ ਦੇਵਾਂਗੇ। ਆਹ ਤੁਸੀਂ ਵੇਖ ਸਕਦੇ ਹੋ, ਹੁਣ ਮੈਂ ਟੋਟਲ 1.75 ਗਲਾਸ ਪਾਣੀ ਚੌਲਾਂ ਵਿੱਚ ਪਾਇਆ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਢੱਕ ਕੇ ਰੱਖ ਦਾਂਗੇ। ਸੇਕ ਆਪਾਂ ਮੀਡੀਅਮ ਹੀ ਰੱਖਣਾ ਹੈ। ਚੌਲ ਜਦੋਂ ਬਣਾਉਣੇ ਆ ਬੜੇ ਅਰਮਾਨ ਨਾਲ ਬਣਾਉਣੇ ਚਾਹੀਦੇ ਨੇ। ਕਈ ਲੋਕ ਚੌਲ ਬਣਾਉਂਦੇ ਆ ਬਹੁਤ ਕਾਹਲੀ ਕਾਹਲੀ ਬਣਾਉਂਦੇ ਆ, ਕੁੱਕਰ 'ਚ ਵੀ ਬਣਾਉਂਦੇ ਆ, ਕੁੱਕਰ 'ਚ ਵੀ ਅੱਛੇ ਬਣ ਜਾਂਦੇ ਆ, ਇਹੋ ਜਿਹੀ ਗੱਲ ਨਹੀਂ, ਪਰ ਤੁਸੀਂ ਕੜਾਹੀ 'ਚ ਬਣਾ ਕੇ ਵੇਖੋ ਬਹੁਤ ਸਵਾਦ ਚੌਲ ਬਣਨਗੇ। ਵਾਸ਼ਨਾ ਵੀ ਦੂਰ ਦੂਰ ਤੱਕ ਘਰ ਦੇ ਵਿੱਚ ਮਹਿਕੇਗੀ। ਆਹ ਤੁਸੀਂ ਦੇਖੋ, ਹੁਣ ਇਸ ਤਰ੍ਹਾਂ ਮੀਡੀਅਮ ਸੇਕ ਦੇ ਉੱਪਰ 2-4 ਵਾਰੀ ਚਲਾਵਾਂਗੇ ਇਹਨੂੰ, ਫਿਰ ਢੱਕ ਦੇਵਾਂਗੇ। ਤਾਂ ਦੋਸਤੋ, ਸੇਕ ਮੈਂ ਮੀਡੀਅਮ ਰੱਖਿਆ, ਤੁਸੀਂ ਦੇਖ ਸਕਦੇ ਹੋ। ਸੇਕ ਆਪਾਂ ਜ਼ਿਆਦਾ ਨਹੀਂ ਰੱਖਣਾ। ਜ਼ਿਆਦਾ ਸੇਕ ਨਾਲ ਇਹ ਹੁੰਦਾ ਚੌਲ ਜਿਹੜੇ ਹੁੰਦੇ ਆ ਕੱਚੇ ਪੱਕੇ ਰਹਿ ਜਾਂਦੇ ਆ, ਤੇਜ਼ੋ ਤੇਜ਼ ਬਣ ਜਾਂਦੇ ਆ, ਬਾਕੀ ਉਹੋ ਜਿਹੀ ਚੀਜ਼ ਨਹੀਂ ਬਣਦੀ, ਫਲਾਵਟ ਨਹੀਂ ਹੁੰਦੀ ਚੌਲਾਂ ਵਿੱਚ। ਆਹ ਤੁਸੀਂ ਦੇਖ ਰਹੇ ਹੋ, ਹੁਣ ਪਾਣੀ ਸੁੱਕਣਾ ਸ਼ੁਰੂ ਹੋ ਗਿਆ, ਬਿਲਕੁਲ ਥੋੜ੍ਹਾ ਜਿਹਾ ਪਾਣੀ ਰਹਿ ਗਿਆ। ਫਿਰ ਆਪਾਂ ਚੌਲਾਂ ਨੂੰ ਘੱਟ ਸੇਕ ਦੇ ਉੱਪਰ ਰੱਖ ਕੇ ਜਦੋਂ ਬੰਦ ਕਰਾਂਗੇ ਫਿਰ ਆਪਾਂ ਇਹਨੂੰ ਰੈਸਟ ਦੇਵਾਂਗੇ। ਤਾਂ ਦੋਸਤੋ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਆ, ਜਦੋਂ ਵੀ ਤੁਸੀਂ ਮਟਰਾਂ ਵਾਲੇ ਚੌਲ ਬਣਾਓ, ਚੌਲ ਜਦੋਂ ਬਣ ਜਾਣ ਇਹਨਾਂ ਨੂੰ ਤਕਰੀਬਨ 10-15 ਮਿੰਟ ਲਈ ਰੈਸਟ ਕਰਨ ਲਈ ਰੱਖ ਦੇਵੋ, ਕਿਉਂਕਿ ਜਦੋਂ ਤਾਜ਼ੇ ਤਾਜ਼ੇ ਚੌਲ ਬਣਦੇ ਆ ਇਹਨੂੰ ਹਿਲਾਉਣਾ ਨਹੀਂ ਚਾਹੀਦਾ। 10-15 ਮਿੰਟ ਦੀ ਸਾਨੂੰ ਇਹਨੂੰ ਰੈਸਟ ਦੇਣਾ ਬਹੁਤ ਜ਼ਰੂਰੀ ਹੈ। ਰੈਸਟ ਦੇਣ ਨਾਲ ਇਹ ਹੁੰਦਾ, ਇੱਕ ਤੇ ਚੌਲ ਹੈ ਇੱਕ ਇੱਕ ਦਾਣਾ ਇੱਕ ਇੱਕ ਮਤਲਬ ਖੜੇ ਦਾਣੇ ਵਰਗੇ ਬਣਦੇ ਆ ਤੇ ਬਹੁਤ ਵਧੀਆ ਚੌਲ ਬਣਨਗੇ। ਤਾਂ ਤੁਸੀਂ ਵੀ ਵੇਖਿਓ, 15 ਮਿੰਟ ਰੈਸਟ ਕਰਨ ਤੋਂ ਬਾਅਦ ਹੀ ਚੌਲਾਂ ਨੂੰ ਖੋਲਿਓ ਤੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ।
ਦੋਸਤੋ, ਤੁਸੀਂ ਦੇਖ ਸਕਦੇ ਹੋ ਚੌਲ ਬਣ ਕੇ ਹੋ ਗਏ ਨੇ ਤਿਆਰ। ਰੈਸਟ ਦੇਣ ਤੋਂ ਬਾਅਦ ਚੌਲ ਬਹੁਤ ਵਧੀਆ ਬਣੇ ਨੇ। ਆਹ ਤੁਸੀਂ ਦੇਖੋ, ਇੱਕ ਇੱਕ ਦਾਣਾ ਵੱਖਰਾ ਵੱਖਰਾ ਹੋ ਰਿਹਾ ਚੌਲਾਂ ਦਾ। ਬਹੁਤ ਵਧੀਆ ਬਾਸਮਤੀ ਚੌਲ ਹੈ। ਮਹਿਕਾਂ ਵੀ ਪੂਰੇ ਘਰ ਦੇ ਵਿੱਚ ਖਿਲਰ ਰਹੀਆਂ ਨੇ, ਬਹੁਤ ਮਹਿਕ ਆ ਰਹੀ ਹੈ ਬਾਸਮਤੀ ਦੀ। ਆਹ ਦੇਖੋ ਕਿੱਡੇ ਵਧੀਆ ਚੌਲ ਬਣੇ ਨੇ। ਤਾਂ ਹੁਣ ਦੋਸਤੋ ਆਪਾਂ ਇਹਨੂੰ ਪਲੇਟਿੰਗ ਕਰਨ ਲਈ ਬਿਲਕੁਲ ਚੌਲ ਰੈਡੀ ਨੇ ਤੇ ਹੁਣ ਮੈਂ ਇਹਨੂੰ ਪਾਵਾਂਗਾ ਇੱਕ ਪਲੇਟ ਦੇ ਵਿੱਚ। ਮਟਰਾਂ ਵਾਲੇ ਚੌਲ ਜਿਹੜਾ ਤੁਸੀਂ ਰੋਜ਼ ਬਣਾਓ, ਇਹਨੂੰ ਦਹੀਂ ਨਾਲ ਖਾ ਸਕਦੇ ਆ, ਦਹੀਂ ਭੱਲਿਆਂ ਨਾਲ ਖਾ ਸਕਦੇ ਆ। ਆਹ ਦੇਖੋ ਮੈਂ ਹੁਣ ਪਲੇਟ ਦੇ ਵਿੱਚ ਪਾ ਰਿਹਾ ਚੌਲ, ਬਹੁਤ ਵਧੀਆ ਚੌਲ ਬਣੇ ਨੇ। ਤਾਂ ਮੈਨੂੰ ਚੌਲ ਹਮੇਸ਼ਾ ਕਰਾਰੇ ਸਵਾਦ ਲੱਗਦੇ ਆ। ਮੈਂ ਕਿਸੇ ਵੇਲੇ ਜੇ ਗਰਮ ਗਰਮ ਹੋਣ ਤਾਂ ਫਿਰ ਤਾਂ ਮੈਂ ਬਗੈਰ ਦਹੀਂ ਦੇ ਵੀ ਮੈਨੂੰ ਬਹੁਤ ਸਵਾਦ ਲੱਗਦੇ ਆ, ਕਿਉਂਕਿ ਗਰਮ ਗਰਮ ਚੌਲ ਜਿਹੜੇ ਹੁੰਦੇ ਆ, ਸਰਦੀ ਵਿੱਚ ਅਗਰ ਚੌਲ ਮਿਲ ਜੇ, ਨਾਲ ਚਾਹ ਦਾ ਕੱਪ ਮਿਲ ਜੇ, ਤਾਂ ਹੋਰ ਬੰਦੇ ਨੂੰ ਕੀ ਚਾਹੀਦਾ। ਬਹੁਤ ਵਧੀਆ ਚੌਲ ਬਣੇ ਦੋਸਤੋ। ਤਾਂ ਦੋਸਤੋ ਤੁਸੀਂ ਵੀ ਰੈਸਪੀ ਮੇਰੀ ਨੂੰ ਫੋਲੋ ਕਰੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਦੇਖਦੇ ਰਹੋ। ਹੋਰ ਵੀ ਮੈਂ ਵਧੀਆ ਵਧੀਆ ਰੈਸਪੀਜ਼ ਤੁਹਾਡੇ ਲਈ ਆਉਣ ਵਾਲੇ ਦਿਨਾਂ ਵਿੱਚ ਲੈ ਕੇ ਆਵਾਂਗਾ।
ਤਾਂ ਦੋਸਤੋ, ਤੁਹਾਨੂੰ ਕਿੱਦਾਂ ਲੱਗੀ ਮੇਰੀ ਅੱਜ ਦੀ ਵੀਡੀਓ? ਅੱਜ ਦੀ ਵੀਡੀਓ ਨੂੰ ਜ਼ਰੂਰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਮੇਰੇ ਮਟਰਾਂ ਵਾਲੇ ਚੌਲ ਕਿਸ ਤਰ੍ਹਾਂ ਦੇ ਲੱਗੇ ਆ। ਤਾਂ ਦੋਸਤੋ, ਵੇਖਦੇ ਰਹੋ ਮੇਰਾ ਚੈਨਲ Bobby Kaler videos. ਤਾਂ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।